ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਵੱਲੋਂ Bikram Majithia ਅਤੇ Bikram Majithia ਦੇ ਪਰਿਵਾਰ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ? ਕਿਉਂਕਿ ਜਿਸ ਤਰ੍ਹਾਂ ਅਰਸ਼ਦੀਪ ਸਿੰਘ ਕਲੇਰ ਨੇ ਉਸ ਦਿਨ ਰੌਲਾ ਪਾਇਆ ਸੀ ਕਿ ਪ੍ਰੋਪਰ ਤਰੀਕੇ ਦੇ ਨਾਲ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ ਜੇਲ੍ਹ ਅਧਿਕਾਰੀਆਂ, ਖਾਸ ਕਰਕੇ ਸੁਪਰੀਡੈਂਟ ਵੱਲੋਂ। ਉਹਨਾਂ ਕਿਹਾ ਅੱਧੇ ਘੰਟੇ ਦੇ ਵਿੱਚ ਚਾਰ ਵਾਰ ਸੁਪਰੀਡੈਂਟ ਨੇ ਗੇੜਾ ਮਾਰਿਆ ਅਤੇ ਕਿਹਾ ਕਿ ਤੁਹਾਡਾ ਟਾਈਮ ਜਿਹੜਾ ਹੈ, ਸਮਾਂ ਹੈ, ਪੂਰਾ ਹੋ ਚੁੱਕਿਆ ਹੈ। ਕੀ ਜਿਹੜੇ Bikram Majithia ਦੇ ਦੂਜੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਨਾਲ ਵੀ ਇਸੇ ਤਰ੍ਹਾਂ ਕੀਤਾ ਜਾ ਰਿਹਾ ਹੈ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਗਨੀਵ ਕੌਰ ਮਜੀਠੀਆ ਨੇ ਵੱਡੀ ਵੱਡੀ ਗੱਲ ਕਹਿ ਦਿੱਤੀ ਹੈ। ਉਹਨਾਂ ਕਿਹਾ ਕਿ ਸਾਡੇ ਹੌਸਲੇ ਬੁਲੰਦ ਨੇ, ਅਸੀਂ ਚੜ੍ਹਦੀ ਕਲਾ ਦੇ ਵਿੱਚ ਸੀ, ਚੜ੍ਹਦੀ ਕਲਾ ਦੇ ਵਿੱਚ ਹਾਂ ਤੇ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ। ਹਾਲਾਂਕਿ Bikram Majithia ਵੱਲੋਂ ਅੱਜ ਜੇਲ੍ਹ ਦੇ ਵਿੱਚੋਂ ਸੁਨੇਹਾ ਭੇਜਿਆ ਗਿਆ ਵਕੀਲ ਦੇ ਹੱਥ, ਜੋ Bikram Majithia ਦਾ ਵਕੀਲ ਹੈ, ਉਸ ਨੇ ਕਿਹਾ ਕਿ ਮੈਂ ਤਾਂ ਸਿਰਹਾਣੇ ਥੱਲੇ ਬਾਂਹ ਦੇ ਕੇ ਸੌਂਦਾ ਹਾਂ, 18 ਮਹੀਨੇ ਰਹਿ ਗਏ ਨੇ, ਤੁਹਾਨੂੰ ਫਿਰ ਦੱਸਾਂਗਾ ਕਿ ਤੁਸੀਂ ਕਿੱਥੇ ਤੇ ਕਿਵੇਂ ਸੌਂਦੇ ਹੋ। ਯਾਨੀ ਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਫਿਰ ਵੱਡੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ Bikram Majithia ਤੇ। ਹਾਲਾਂਕਿ 1000 ਏਕੜ ਦੀ ਜ਼ਮੀਨ ਜਿਹੜੀ ਸ਼ਿਮਲੇ ਜਾਂ ਹਿਮਾਚਲ ਦੇ ਵਿੱਚ ਕਹੀ ਜਾ ਰਹੀ ਸੀ, ਉੱਥੋਂ ਪੰਜਾਬ ਸਰਕਾਰ ਪੂਰੀ ਤਰ੍ਹਾਂ ਮੁੱਕਰ ਗਈ ਹੈ। ਫੇਰੀ ਸੋਫਤ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਇਹ ਸਾਡਾ ਭੁਲੇਖਾ ਜਾਂ ਸਾਨੂੰ ਕੋਈ ਭਰਮ ਲੱਗਿਆ ਸੀ, ਲੇਕਿਨ ਉਹਨਾਂ ਨੇ ਕਿਹਾ ਕਿ ਸਾਡੇ ਹੌਸਲੇ ਬੁਲੰਦ ਨੇ, ਅਸੀਂ ਹੋਰ ਵੀ ਖੁਲਾਸੇ ਕਰਾਂਗੇ Bikram Majithia ਦੇ। ਲੇਕਿਨ ਕੀ ਸੱਚਮੁੱਚ Bikram Majithia ਦੀ ਧਰਮ ਪਤਨੀ ਨਾਲ ਵੀ ਧੱਕਾ ਕੀਤਾ ਜਾ ਰਿਹਾ ਹੈ? ਪਹਿਲਾਂ ਗੱਲਬਾਤ ਸੁਣਦੇ ਹਾਂ ਗਨੀਵ ਕੌਰ ਮਜੀਠੀਆ ਦੀ।
ਚਿੱਟੇ ਕੁੜਤੇ ਪਜਾਮਿਆਂ ਤੇ ਨੀਲੇ ਸਾਫਿਆਂ 'ਚ ਇਹਨਾਂ ਨੇ ਵੀ ਅੰਦਰ ਪੁਲਿਸ ਲਾਈ ਹੋਈ ਹੈ ਤੇ ਇਹਨਾਂ ਨੂੰ ਆਪ ਲੱਗਦਾ ਸਿਕਿਉਰਿਟੀ ਥ੍ਰੈਟ ਹੈ, ਆਪ ਕਹਿੰਦੇ ਸਿਕਿਉਰਿਟੀ ਥ੍ਰੈਟ ਹੈ, ਅੰਦਰ ਜਾ ਕੇ ਬੰਦੇ ਵਾੜਤੇ।
ਤੁਹਾਡੀ ਕੋਈ ਗੱਲਬਾਤ ਹੋਈ ਜੀ? ਗੱਲਬਾਤ ਹੋਈ?
ਅੱਜ ਤੁਹਾਡਾ ਰਾਬਤਾ ਗੱਲਬਾਤ ਹੋਈ ਮਜੀਠੀਆ ਸਾਹਿਬ ਨਾਲ?
ਇਹ ਕੋਰਟ 'ਚ ਇੰਨੇ ਬੰਦੇ ਨੇ ਜੀ, ਕਿੰਨੀ ਕੁ ਗੱਲਬਾਤ ਹੋ ਗਈ? ਜੱਜ ਸਾਹਿਬ ਨੇ ਤਾਂ ਸਮਾਂ ਦਿੱਤਾ ਸੀਗਾ 15 ਮਿੰਟ ਦਾ।
ਮਤਲਬ ਅਗਾੜੀ ਵਕੀਲਾਂ ਨੂੰ ਵੀ ਅਗਾੜੀ ਨਹੀਂ ਜਾਣ ਦਿੰਦੇ ਅੰਦਰ ਰੂਮ ਤੱਕ, ਕਿਵੇਂ ਇਹ ਉਹਨਾਂ ਨੂੰ ਵੀ ਦੱਸ ਰਹੇ ਵੀ ਰੋਕਦੇ ਜਿਹੜੇ ਤੁਹਾਡੇ ਨਾਲ ਸਾਂਪਲਾ ਗਏ ਸੀ, ਉਹਨਾਂ ਨੂੰ ਕੀ ਮਤਲਬ ਦਿੱਕਤ ਹੈ ਅੱਗੇ ਜਾਣ ਤੋਂ?
ਉਹ ਸਾਰੇ ਕਿਸੇ ਨੂੰ ਨਹੀਂ ਕਰਨ ਦਿੰਦੇ ਜੀ, ਵੜਨ ਨਹੀਂ ਦਿੰਦੇ। ਅਸੀਂ ਆਏ ਸੀ ਸੋਬਤੀ ਸਾਹਿਬ ਨਾਲ, ਮੈਂ ਆਈ ਸੀ, ਸੋਬਤੀ ਸਾਹਿਬ ਦੇ ਨੂੰ ਨਹੀਂ ਅੰਦਰ ਵੜਨ ਦੇ ਰਹੇ ਸੀ।
ਠੀਕ ਹੈ, ਓਕੇ।
ਇਹਦੇ ਵਿੱਚ ਕਿਹਾ ਗਿਆ ਹੈ ਗਨੀਵ ਕੌਰ ਮਜੀਠੀਆ ਵੱਲੋਂ ਕਿ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਜੱਜ ਸਾਹਿਬਾਨਾਂ ਨੇ 15 ਮਿੰਟ ਦਾ ਸਮਾਂ ਦਿੱਤਾ ਸੀ ਗਨੀਵ ਕੌਰ ਮਜੀਠੀਆ ਨੂੰ ਅਤੇ Bikram Majithia ਦੇ ਵਕੀਲ ਨੂੰ, ਲੇਕਿਨ ਗਨੀਵ ਕੌਰ ਮਜੀਠੀਆ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ।
ਗਨੀਮ ਕੌਰ ਮਜੀਠੀਆ ਅੱਗੇ ਕਹਿ ਰਹੇ ਨੇ ਕਿ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਬਦਲਾਖੋਰੀ ਦੀ ਰਾਜਨੀਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਦਾ ਧੱਕਾਸ਼ਾਹੀ ਇੰਜ ਲੱਗ ਰਿਹਾ ਹੈ ਜਿਵੇਂ ਕੋਈ ਤਾਨਾਸ਼ਾਹੀ ਕਰ ਰਿਹਾ ਹੋਵੇ। ਉਹਨਾਂ ਕਿਹਾ ਤਾਨਾਸ਼ਾਹੀ ਪੂਰੀ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਜਾ ਰਹੀ ਹੈ, ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਦੇ ਨਾਲ। ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਅੱਜ ਸਵੇਰੇ 4 ਵਜੇ ਤੋਂ ਲੈ ਕੇ 5 ਵਜੇ ਦੇ ਸਵੇਰਾ ਜਿਹੜਾ ਮਾਰਨਿੰਗ ਸੀ, ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਅਤੇ ਟਕਸਾਲੀ ਆਗੂ ਨੂੰ ਡਿਟੇਨ ਕਰਕੇ ਉਹਨਾਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਤੇ ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਲੋਂ ਅੱਜ ਵੱਡੇ ਐਕਸ਼ਨ ਲਏ ਗਏ। ਯਾਨੀ ਕਿ ਜਿਸ ਤਰ੍ਹਾਂ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ, ਉਸੇ ਤਰ੍ਹਾਂ ਅੱਜ ਗਨੀਮ ਕੌਰ ਮਜੀਠੀਆ ਨੇ ਵੀ ਕਿਹਾ ਕਿ Bikram Majithia ਨਾਲ ਜੇਲ੍ਹ ਦੇ ਵਿੱਚ, ਸੌਰੀ, ਅਦਾਲਤ ਦੇ ਵਿੱਚ ਮਿਲ ਨਹੀਂ ਦਿੱਤਾ ਗਿਆ, ਹਾਲਾਂਕਿ ਜੱਜ ਸਾਹਿਬਾਨਾਂ ਵੱਲੋਂ ਇਹ ਸਮਾਂ ਦਿੱਤਾ ਗਿਆ ਸੀ 15 ਮਿੰਟ ਦਾ। ਧੰਨਵਾਦ।